ਹੁਣ ਜਿਵੇਂ ਤੁਹਾਡਾ ਆਹ ਵਾਲਾ ਪਾਰਟ ਆ, ਇਹ ਇੱਥੇ ਦਬ ਰਿਹਾ, ਇਹ ਦਰਦ ਹੋ ਰਿਹਾ, ਤੁਸੀਂ ਕਿੰਨੇ ਪਰਸੈਂਟ ਫੀਲ ਕਰਦੇ ਹੋ ਦਰਦ?
ਹਾਂਜੀ। ਹਾਂਜੀ, ਪੂਰਾ ਹੀ ਹੋ ਰਿਹਾ ਜੀ ਇਹ ਤਾਂ।
ਪੂਰਾ ਹੋ ਰਿਹਾ।
ਬਿਲਕੁਲ।
ਆਹ ਵਾਲਾ ਪਾਰਟ ਜਿਹੜਾ ਹੈਗਾ ਇੱਥੇ ਦਰਦ ਕਰ ਰਿਹਾ, ਠੀਕ ਹੈ।
ਇੱਥੇ ਵੀ ਹੈਗਾ ਜੀ ਪੂਰਾ ਹੀ ਪੇਨ।
ਮਤਲਬ ਇਹਨਾਂ ਦਾ ਨਾ ਲੈਫਟ ਸਾਈਡ ਜਿਹੜੀ ਹੈਗੀ ਆ ਅਬਸੈਸ ਹੈਗੀ ਆ ਤੇ ਫਸਟ ਟਾਈਮ ਆਏ ਨੇ ਪੇਸ਼ੈਂਟ ਆਪਣੇ ਕੋਲੇ, ਲਗਭਗ ਇਹ ਨੌਂ ਸਾਲ ਤੋਂ ਪੀੜਤ ਹੈ। ਇਹਨਾਂ ਨੂੰ ਵਾਰ-ਵਾਰ ਟਾਇਲਟ ਆਉਂਦੀ ਆ, ਗੈਸ ਬਣਦਾ, ਪੇਟ ਭਰਿਆ ਰਹਿੰਦਾ। ਉਹ ਜ਼ਿਆਦਾਤਰ ਖੱਬੇ ਬੰਨੇ ਹੀ ਜਿਹੜਾ ਸਟੋਮਕ ਦੇ ਨੀਚੇ, ਮੈਂ ਤੁਹਾਨੂੰ ਕਈ ਵੀਡੀਓ 'ਚ ਪਹਿਲਾਂ ਵੀ ਦੱਸਿਆ ਵੀ ਆਹ ਵਾਲਾ ਹਾ ਸਟੋਮਕ ਰੀਜਨ ਆ, ਇਹਦੇ ਹੇਠਲੇ ਪਾਸੇ ਜਿਹੜੀ ਸੋਜ ਆ ਉਹਦੇ ਕਰਕੇ ਹੀ ਵਾਰ-ਵਾਰ ਸੋਲਰ ਪਲੈਕਸ ਦੀ ਸੋਜ ਹੋਣ ਕਰਕੇ ਪ੍ਰੋਬਲਮ ਆਉਂਦੀ ਹੈ। ਇਹ ਸੋਜ ਨਾ ਤਾਂ ਕਿਸੇ ਸੀਟੀ 'ਚ ਆਉਂਦੀ ਆ, ਨਾ ਐਮ ਆਰ ਆਈ 'ਚ ਆਉਂਦੀ ਆ ਤੇ ਨਾ ਹੀ ਕਿਸੇ ਕਲੋਨੋ, ਨਾ ਐਂਡੋਸਕੋਪੀ 'ਚ, ਨਾ ਸਿਗਮੋਇਡੋਸਕੋਪੀ 'ਚ। ਮੈਂ ਤੁਹਾਨੂੰ ਹਰ ਵੀਡੀਓ 'ਚ ਲਗਭਗ ਦੱਸਦਾ ਕਿ ਪੇਸ਼ੈਂਟ ਬੜਾ ਕਨਫਿਊਜ਼ ਹੋਇਆ ਹੁੰਦਾ, ਡਾਕਟਰ ਕਹਿੰਦੇ ਨੇ ਜੀ ਤੇਰਾ ਕੁਛ ਆਇਆ ਗਿਆ ਨਹੀਂ, ਐਵੇਂ ਵਹਿਮ ਕਰਦਾ, ਇੱਦਾਂ ਦੇ ਚੱਕਰਾਂ 'ਚ ਪਾ ਲੈਂਦੇ ਨੇ। ਤੇ ਮੋਸਟਲੀ ਇਹ ਜਿਹੜਾ ਹੈਗਾ ਅਬਸੈਸ, ਹੁਣ ਜਿੰਨੇ ਪੇਸ਼ੈਂਟਸ ਦੀ ਆਪਾਂ ਥੈਰੇਪੀ ਦੇ ਰਹੇ ਹਾਂ E S W T device ਦੇ ਨਾਲ, ਉਹ ਬੈਟਰ ਫੀਲ ਕਰ ਰਹੇ ਨੇ। ਹੁਣ ਜਿਵੇਂ ਵੀਰ ਜੀ ਦੇ ਆਪਾਂ ਲਾਵਾਂਗੇ, ਲਾਉਣ ਤੋਂ ਬਾਅਦ ਆਪਾਂ ਕਨਫਰਮ ਕਰਾਂਗੇ ਵੀ ਕਿਵੇਂ ਫੀਲ ਕਰਦੇ ਹੋ। ਅੱਛਾ, ਇਹ ਸਫ਼ਰ ਦੇ ਦੌਰਾਨ ਤੁਸੀਂ ਜਿੰਨਾ ਵੀ ਟਰੀਟਮੈਂਟ ਲਿਆ ਹੁਣ ਤੱਕ, ਕਿਸੇ ਨਾਲ ਕੁਛ ਤੁਹਾਨੂੰ ਹੋਪ ਬਣੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਸੀ ਮੈਨੂੰ ਵੀ ਦੋ ਕੁ ਦਿਨ ਠੀਕ ਲੱਗਦਾ, ਫਿਰ ਉਹ ਤੋਂ ਬਾਅਦ ਫਿਰ ਉਵੇਂ ਹੋ ਜਾਂਦਾ, ਵੱਧ ਜਾਂਦਾ, ਕਿ ਹਰੇਕ ਵਾਰੀ ਇੱਦਾਂ ਰਿਹਾ ਤੁਹਾਡੇ ਨਾਲ ਜਾਂ ਕਦੇ ਕੁਛ ਲੱਗਿਆ ਹੋਵੇ ਵੀ ਮੈਂ ਰਿਲੈਕਸ ਫੀਲ ਹੁੰਦਾ?
ਜੀ। ਨਹੀਂ, ਮੋਸਟਲੀ ਇੱਦਾਂ ਹੀ ਰਹਿੰਦਾ ਜੀ। ਬਸ ਇੱਕ ਦੋ ਵਾਰ ਜਦੋਂ ਜ਼ਿਆਦਾ ਅੱਠ ਵਾਰ ਨੌ ਵਾਰ ਜਾਣਾ ਪੈਂਦਾ, ਡਰਿਪ ਵਗੈਰਾ ਲਵਾਉਂਦਾ ਸੀ ਉਦੋਂ ਬਸ ਇੱਕ ਅੱਧਾ ਦਿਨ, ਬਸ ਇੰਨਾ ਦਿਨ, ਉਸ ਤੋਂ ਬਾਅਦ ਫੇਰ ਉਹੀ ਕੁਛ।
ਓਕੇ, ਹੂੰ ਜੀ, ਮਤਲਬ ਇੱਕ ਜਾਂ ਦੋ ਦਿਨ ਵਾਸਤੇ ਠੀਕ ਹੋ ਜਾਂਦੇ ਸੀ। ਠੀਕ ਹੈ ਜੀ। ਕੁਛ ਸੌਖਾ ਫੀਲ ਹੋਇਆ ਜੀ ਪਹਿਲਾਂ ਨਾਲੋਂ
ਹਾਂ, ਪਹਿਲਾਂ ਨਾਲੋਂ ਪੇਨ ਕਾਫੀ ਘੱਟ ਹੈ,
ਕਾਫੀ? ਕਿੰਨੀ ਕੁ ਜਾਣੀ ਸੌ ਚੋਂ ਕਿੰਨੇ ਪੈਸੇ ਘੱਟ ਕਹਿ ਸਕਦੇ ਹਾਂ?
ਫਿਫਟੀ ਪਰਸੈਂਟ ਤਾਂ ਘੱਟ ਕਹਿ ਹੀ ਸਕਦੇ।
ਪੰਜਾਹ ਪਰਸੈਂਟ ਘੱਟ। ਮਤਲਬ ਇੱਥੋਂ ਜਿਹੜਾ ਤੁਹਾਨੂੰ ਕੱਸਿਆ ਜਿਹਾ ਲੱਗਦਾ ਸੀ ਉਹ ਕਿੰਨਾ ਕੁ ਰਿਲੀਵ ਲੱਗਦਾ?
ਹੋਇਆ ਜੀ ਰਿਲੀਜ਼। ਜਦੋਂ ਪਹਿਲਾਂ ਦੱਬਦੇ ਸੀ, ਬਹੁਤ ਜ਼ਿਆਦਾ ਪੇਨ ਸੀ, ਹੁਣ ਉਨਾ ਨਹੀਂ ਹੈਗਾ।
ਰਿਲੀਵ ਹੋਇਆ, ਓਨਾ ਨਹੀਂ ਹੈ। ਠੀਕ ਹੈ। ਇੱਥੇ ਵਾਲਾ ਪੇਨ
ਇਹ ਵੀ ਘਟਿਆ ਜੀ।
ਠੀਕ ਹੈ, ਪਰ ਪੂਰਾ ਨਹੀਂ ਹਜੇ ਘਟਿਆ ਹੋਣਾ, ਕਿਉਂਕਿ ਇੱਥੇ ਜਿਹੜੀ ਸੋਜ ਹੈ ਇਹਨਾਂ ਦੇ ਪਈ ਆ, ਮੇਰੀ ਉਂਗਲ ਦੱਸ ਰਹੀ ਆ ਕਿ ਮੈਂ ਇੱਥੇ ਹਜੇ ਥੈਰੇਪੀ ਜ਼ਿਆਦਾ ਲਾਈ ਵੀ ਨਹੀਂ, ਅੱਪਰ ਪਾਰਟ 'ਤੇ ਧਿਆਨ ਦਿੱਤਾ, ਆਹ ਵਾਲਾ ਸੋਲਰ ਪਲੈਕਸ ਦੇ 'ਤੇ ਹੀ ਧਿਆਨ ਦਿੱਤਾ, ਕਿਉਂਕਿ ਥੈਰੇਪੀ ਦੇ ਵਿੱਚ ਸੌਕਸ ਹੁੰਦੇ ਨੇ, ਜਿੰਨੇ ਸੌਕਸ ਅਸੀਂ ਪ੍ਰੋਟੋਕੋਲ ਦੇ ਅਧੀਨ ਦੇ ਸਕਦੇ ਹਾਂ ਓਨੇ ਦਿੱਤੇ ਇਹਨਾਂ ਨੂੰ, ਕਿਉਂਕਿ ਇਹਦੀ ਕੁਛ ਸ਼ਡਿਊਲ ਹੁੰਦੇ ਨੇ ਥੈਰੇਪੀ ਦੇ, ਉਨੇ ਹੀ ਸ਼ਡਿਊਲ ਦੇ ਅਕੋਰਡਿੰਗਲੀ ਲਾਉਣੀ ਪੈਂਦੀ ਆ।
ਇਹ ਹਾਂਜੀ, ਪੂਰਾ ਨਹੀਂ ਘਟਿਆ ਜੀ।
ਆਹ ਚੀਜ਼ ਇੱਥੋਂ ਇਹਨਾਂ ਦੀ ਕਾਫੀ ਸੌਫਟ ਹੋ ਗਈ। ਬਾਕੀ ਡੇ ਬਾਈ ਡੇ ਜਿਵੇਂ ਜਿਵੇਂ ਇਹਨਾਂ ਨੂੰ ਦੱਸਦੇ ਹਾਂ ਉਸ ਤਰ੍ਹਾਂ ਨਾਲ ਚੱਲਣਗੇ ਤਾਂ ਆਪਣੀ ਲਾਈਫ ਇਹਨਾਂ ਦੀ ਸੌਖੀ ਹੋ ਜੂ। ਤੇ ਹੁਣ ਮਸਾਜ ਕਰਨ ਦਾ ਤਰੀਕਾ ਤੁਹਾਨੂੰ ਲਗਭਗ ਹਰੇਕ ਵੀਡੀਓ 'ਚ ਮੈਂ ਦੱਸਦਾ, ਇਹਨਾਂ ਨੂੰ ਵੀ ਦੱਸਣ ਲੱਗਿਆ ਤੇ ਦੁਬਾਰਾ ਸਮਝ ਲਿਓ। ਆਹ ਆਪਣੀ ਹਥੇਲੀ ਆ, ਇਹ ਹਥੇਲੀ ਦੇ ਨਾਲ ਮਸਾਜ ਕਰਨੀ ਆ ਪੋਲੇ ਹੱਥ ਨਾਲ, ਯਾਨੀ ਮੈਡੀਕੇਟਡ ਆਇਲ ਜਿਹੜਾ ਦੇਣ ਲੱਗਿਆ ਉਹਦੇ ਨਾਲ ਦਸ ਮਿੰਟ ਤੁਸੀਂ ਇੱਥੇ ਲਾਣੇ ਆ ਜੀ, ਇੱਥੇ ਦਸ ਮਿੰਟ ਲਾਉਂਗੇ। ਉਸ ਤੋਂ ਬਾਅਦ ਤੁਸੀਂ ਆਹ ਵਾਲਾ ਪਾਰਟ ਆ ਜਿਹੜਾ ਇਹਤੇ ਦਸ ਮਿੰਟ ਲਾਉਂਗੇ ਇਸ ਤਰ੍ਹਾਂ ਕਰਕੇ, ਫਿਰ ਧੁੰਨੀ ਦੇ ਆਲੇ ਦੁਆਲੇ ਲਾਉਂਗੇ ਪੂਰੀ ਤੇ ਇਸ ਤਰ੍ਹਾਂ ਰਾਊਂਡ
ਓਕੇ।
ਹਾਂਜੀ।
ਪੰਜ ਮਿੰਟ ਇਹਦੇ ਲਾਓਗੇ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੱਚ ਦੀ ਬੋਤਲ ਲੈਣੀ ਹੈ ਗੋਲ, ਉਹ 'ਚ ਗਰਮ ਪਾਣੀ ਪਾਉਣਾ, ਉਹਨੂੰ ਗਰਮ ਪਾਣੀ ਪਾ ਕੇ ਉਹਨੂੰ ਉੱਪਰੋਂ ਹੇਠਾਂ ਵੱਲ ਫੇਰਨਾ ਤੁਸੀਂ ਧੁੰਨੀ ਤੱਕ, ਇੱਦਾਂ ਫੇਰੀ ਚੱਲੋ।
ਜੀ। ਜੀ। ਓਕੇ।
ਮਤਲਬ ਇਹ ਦਸ ਮਿੰਟ ਇਹਤੇ ਲਾਓ, ਦਸ ਮਿੰਟ ਇਹਦੇ ਨੀਚੇ ਲਾਓ, ਇਸ ਤਰ੍ਹਾਂ ਕਰਕੇ।
ਠੀਕ।
ਉਹਦੇ ਨਾਲ ਪਲੱਸ ਬੈਨੀਫਿਟ ਕੀ ਹੋਊਗਾ, ਜਿਹੜੀ ਸੋਜ ਆ ਤੁਹਾਡੀ ਅਬਸੈਸ ਹੈ ਇੰਟੈਸਟਾਈਨ ਦੀ, ਉਹ ਨਿਕਲਣ ਲੱਗ ਜੂ।
ਜੀ।
ਇੰਟੈਸਟਾਈਨ ਦਾ ਡਾਇਮੈਂਸ਼ਨ ਘਟਣ ਕਰਕੇ ਪ੍ਰੋਬਲਮ ਆ ਜਾਂਦੀ ਹੈ। ਡਾਇਮੈਂਸ਼ਨ ਮੀਨਸ ਕੀ ਹੁੰਦਾ, ਜਿਵੇਂ ਮੰਨ ਲਓ ਆਹ ਚੀਜ਼ ਹੈ, ਗੋਲ ਖਾਲੀ ਹੈ, ਇੱਦਾਂ ਆਪਣੀ ਅੰਤੜੀ ਦੇ ਵਿੱਚ ਜਿਹੜਾ ਖੋਖਲਾਪਣ ਆ, ਵਿਚਾਲੇ ਜਿਹੜਾ ਖਾਲੀ ਪਾਰਟ ਹੈ, ਉਹਦੀ ਡਾਇਮੈਂਸ਼ਨ ਘਟਣ ਲੱਗ ਜਾਂਦੀ ਹੈ।
ਜੀ।
ਸਾਈਡਾਂ 'ਤੇ ਕੁਛ ਨਾ ਕੁਛ ਜੰਮਣ ਲੱਗ ਜਾਂਦਾ, ਜਾਂ ਸੋਜ ਹੋ ਜਾਂਦੀ ਹੈ, ਜਾਂ ਫਿਰ ਨਾੜਾਂ ਦੀ ਇਨਫਲੇਮੇਸ਼ਨ ਹੋ ਕੇ ਮਾਸ ਇਨਕਰੀਜ਼ ਹੋ ਜਾਂਦਾ, ਵੱਧ ਜਾਂਦਾ ਅੰਦਰਲਾ ਪਾਸਾ। ਉਹਦੇ ਨਾਲ ਸਪੇਸ ਘਟਣ ਦੇ ਨਾਲ ਕੀ ਹੁੰਦਾ, ਜਿਵੇਂ ਅੰਤੜੀ ਦਾ ਆਹ ਵਾਲਾ ਹਿੱਸਾ ਵੀਰ ਜੀ ਦਾ ਇਹ ਬਲੋਕ ਹੋਇਆ ਵਾ, ਪੂਰਾ ਖੁੱਲ੍ਹਾ ਨਹੀਂ ਹੈ। ਜਿਹੜੀ ਇਹਦੇ ਨੀਚੇ ਨੀਚੇ ਲੈਟਰਿਨ ਆ ਉਹ ਇੱਕ ਵਾਰ 'ਚ ਪਾਸ ਹੋ ਜਾਂਦੀ ਹੈ, ਜਿਹੜੀ ਉੱਪਰ ਰਹਿ ਗਈ ਉਹ ਦੁਬਾਰੇ ਦੁਬਾਰੇ ਭਜਾਉਂਦੀ ਹੈ। ਜਦੋਂ ਕੁਛ ਖਾਂਦੇ ਆ, ਬੋਲ ਮੂਵਮੈਂਟਸ ਪੈਦਾ ਹੁੰਦਾ, ਫਿਰ ਜਾਣਾ ਪੈਂਦਾ, ਇੱਕਦਮ ਲੀਹ ਪੈਂਦੀ ਹੈ। ਕੁਛ ਤਾਂ ਅੰਤੜੀਆਂ ਦੇ ਟੈਂਪਰੇਚਰ ਕਰਕੇ, ਕੁਛ ਮਤਲਬ ਇਹਦੀ ਅਬਸੈਸ ਹੈ ਇਹਦੇ ਕਰਕੇ, ਕੁਛ ਇਹ ਵਾਲੀ ਜਗ੍ਹਾ 'ਤੇ ਅਬਸੈਸ ਹੈ ਇਹਦੇ ਕਰਕੇ। ਮਤਲਬ ਆਹ ਅੰਤੜੀ ਦਾ ਜਦੋਂ ਹਿੱਸਾ ਖੁੱਲ੍ਹ ਗਿਆ ਚੰਗੀ ਤਰ੍ਹਾਂ, ਹੁਣ ਵੈਸੇ ਤਾਂ ਅੰਤੜੀ ਇੱਥੇ ਆਏ ਲੱਥ ਪੱਥ ਪਈ ਐ ਗੋਲ ਗੋਲ, ਤੁਹਾਨੂੰ ਹੀ ਪਤਾ, ਤੁਹਾਨੂੰ ਚਾਰਟ ਮੈਂ ਕਈ ਵਾਰ ਦਿਖਾਏ ਨੇ, large intestine, small intestine. But ਕੀ ਆ ਵੀ ਜਿਹੜਾ ਪਾਰਟ ਅਬਸੈਸ ਦੇ ਵਿੱਚ ਆ ਗਿਆ, ਉਹਨੇ ਪਾਰਟ ਨੇ ਤੰਗ ਹੋਣਾ ਹੁੰਦਾ। ਜਦੋਂ ਇਹ ਅਬਸੈਸ ਨਿਕਲ ਗਈ, ਉਹ ਤੋਂ ਬਾਅਦ ਆਟੋਮੈਟਿਕਲੀ ਰਿਲੀਵ ਹੋ ਜਾਂਦਾ ਪੇਸ਼ੈਂਟ। ਹੁਣ ਕਈ ਪੇਸ਼ੈਂਟਾਂ ਦੇ ਮਨ 'ਚ ਭਰਮ ਹੁੰਦਾ ਵੀ ਮਲਣ ਦੇ ਨਾਲ ਤਾਂ ਜੀ ਪ੍ਰੋਬਲਮ ਵੱਧਦੀ ਹੈ। ਮਲਣ ਨਾਲ ਪ੍ਰੋਬਲਮ ਜਿਵੇਂ ਜਿਵੇਂ ਤੁਸੀਂ ਮਸਾਜ ਕਰੋਗੇ ਸੌਖੇ ਹੋਵੋਗੇ। ਜਿਵੇਂ ਸਰਦੀਆਂ 'ਚ ਆਪਣੇ ਹੱਥ ਸੌਂ ਜਾਂਦੇ ਆ, ਆਪਾਂ ਹੱਥ ਨੂੰ ਹੱਥ ਨਾਲ ਰਗੜਦੇ ਹਾਂ, ਸੌਖੇ ਹੋ ਜਾਂਦੇ ਹੱਥ। ਤੁਹਾਡੀਆਂ ਲੱਤਾਂ ਦੁਖਦੀਆਂ ਹੋਣ, ਤੁਹਾਡਾ ਸਿਰ ਦੁਖਦਾ ਹੋਵੇ, ਮਾਲਿਸ਼ ਕਰਦੇ ਹੋ ਨਾ, ਤੇ ਮਾਲਿਸ਼ ਕਰਨ ਨਾਲ ਰਿਲੈਕਸੇਸ਼ਨ ਹੋ ਜਾਂਦੀ ਹੈ। ਸੇਮ ਪ੍ਰੋਸੈਸ ਅੰਤੜੀ ਦੀ ਜਦੋਂ ਮਸਾਜ ਹੁੰਦੀ ਆ, ਉਦੋਂ ਅੰਤੜੀ ਦੀ ਵਿੱਚ ਸੋਜ ਨਿਕਲਣ ਘੱਟ ਜਾਂਦੀ ਹੈ, ਠੀਕ ਹੋ ਜਾਂਦੀ ਹੈ। ਇੱਦਾਂ ਹੀ ਮਤਲਬ ਇਹਨੂੰ ਠੀਕ ਕਰਨ ਵਾਸਤੇ ਇੱਕ ਤਰੀਕਾ ਹੋਰ ਆ, ਖੱਬੇ ਜਿਵੇਂ ਖੱਬੇ ਬੰਨੇ ਇਹਨਾਂ ਦੇ ਸੋਜ ਆ, ਪਿੱਛੇ ਹੋ ਬੇਟਾ, ਖੱਬੇ ਬੰਨੇ ਸੋਜ ਆ, ਤਾਂ ਆਹ ਵਾਲਾ ਪਾਰਟ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਅੰਤੜੀ ਦਾ ਜਿਹੜਾ ਸਿੱਧਾ ਸੰਪਰਕ ਇਹਦੇ ਨਾਲ ਆ, ਪਿੰਜਣੀ ਨਾਲ। ਪਿੰਜਣੀ ਨੂੰ ਜਦੋਂ ਇਸ ਤਰ੍ਹਾਂ ਕਰਕੇ ਮਸਾਜ ਕਰਾਂਗੇ, ਉਹਦੇ ਨਾਲ ਅੰਤੜੀ ਦਾ ਜਿਹੜਾ ਆਹ ਵਾਲਾ ਹਿੱਸੇ ਦੀ ਸੋਜ ਆ ਉਹ ਵੀ ਨਿਕਲ ਜਾਂਦੀ ਹੈ। ਮਤਲਬ ਕੀ ਆ ਵੀ ਦਸ ਕੁ ਮਿੰਟ ਦੀ ਮਸਾਜ ਇਹਦੀ ਵੀ ਹੋ ਜਾਵੇ ਤਾਂ ਵਧੀਆ ਗੱਲ ਆ, ਦੋਨੇ ਸਾਈਡਾਂ ਦੀ, ਬੋਥ ਸਾਈਡਾਂ ਦੀ ਹੋ ਜਾਵੇ। ਮਸਾਜ ਕਰਨ ਦਾ ਤਰੀਕਾ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਇੱਕ ਹੱਥ ਉੱਪਰ ਨੀਚੇ ਇਸ ਤਰ੍ਹਾਂ ਕਰਾ ਕੇ ਦਸ ਮਿੰਟ ਮਸਾਜ ਹੋਊਗੀ, ਉਹਦੇ ਨਾਲ ਆਹ ਚੀਜ਼ਾਂ ਆਟੋਮੈਟਿਕਲੀ ਖੁੱਲ੍ਹ ਜਾਂਦੀਆਂ, ਨਾਲੇ ਲੱਤਾਂ ਜਿਹੜਾ ਦਰਦ ਹੁੰਦਾ ਉਹ ਰਿਲੈਕਸ ਹੋ ਜਾਂਦਾ। ਠੀਕ ਹੈ, ਇਸ ਤਰੀਕੇ ਨਾਲ ਕਰੋਗੇ ਤਾਂ ਤੁਸੀਂ ਮੱਚ ਬੈਟਰ ਰਿਜ਼ਲਟ ਘਰੇ ਬੈਠੇ ਹੀ ਲੈ ਸਕਦੇ ਹੋ, ਸੌਖੇ ਹੋ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you.